ਸਤਿਗੁਰਾਂ ਨੇ ਜਿਹੜਾ ਖਾਲਸੇ ਪੰਥ ਦੇ ਨਾਲ ਵਾਅਦਾ ਕੀਤਾ ਸੀ, ਉਸ ਵਾਅਦੇ ਨੂੰ ਪੂਰਾ ਕਰ ਰਹੇ ਨੇ। ਜਾਣ ਲੱਗਿਆਂ ਪਾਤਸ਼ਾਹ ਆਪਣਾ ਸ਼ਾਹੀ ਜੋੜਾ, ਸ਼ਾਹੀ ਪੁਸ਼ਾਕ ਭਾਈ ਸੰਗਤ ਸਿੰਘ ਸਾਹਿਬ ਜੀ ਨੂੰ ਪਹਿਨਾ ਰਹੇ ਆ। ਕਲਗੀ ਤੋੜਾ ਭਾਈ ਸੰਗਤ ਸਿੰਘ ਸਾਹਿਬ ਜੀ ਨੂੰ ਪਹਿਨਾ ਰਹੇ ਆ। ਕੁਝ ਇਤਿਹਾਸਕਾਰਾਂ ਦਾ ਇੱਥੇ ਵਿਚਾਰਕ ਮਤਭੇਦ ਆ, ਕਈ ਕਹਿੰਦੇ ਨੇ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਦਿੱਤਾ, ਤੇ ਬਹੁਤਾ ਤੇ ਸਬੂਤ ਇਹ ਕਹਿੰਦੇ ਨੇ ਕਿ ਭਾਈ ਸੰਗਤ ਸਿੰਘ ਸਾਹਿਬ ਜੀ ਦੇ ਸੀਸ ਦੇ ਉੱਤੇ ਇਹ ਕਲਗੀ ਤੋੜਾ ਸਜਾਇਆ ਗਿਆ। ਉਹਦਾ ਕਾਰਨ ਕੀ ਸੀ, ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਭਾਈ ਸੰਗਤ ਸਿੰਘ ਸਾਹਿਬ ਜੀ ਨੂੰ ਸ਼ਾਹੀ ਪੁਸ਼ਾਕ ਬਣਾ ਕੇ ਪਾਤਸ਼ਾਹ ਨੇ ਜਿਹੜਾ ਵਾਅਦਾ ਕੀਤਾ ਸੀ ਕਿ ਲੋੜ ਪਵੇ ਪੰਥ ਤੋਂ ਵਸਤਰ ਵੀ ਨਿਸ਼ਾਵਰ ਕਰ ਦੇਵਾਂਗਾ, ਉਹ ਬਚਨਾਂ ਨੂੰ ਪੂਰਿਆ ਸਤਿਗੁਰਾਂ ਨੇ। ਇੱਕ ਗੱਲ ਧਿਆਨ ਦੇਣ ਯੋਗ ਆ, ਦੁਨੀਆ ਦੇ ਉੱਤੇ ਜਿੰਨੇ ਵੀ ਰਾਜੇ ਮਹਾਰਾਜੇ, ਜਿਨ੍ਹਾਂ ਦੇ ਸਿਰ ਦੇ ਉੱਤੇ ਤਾਜ ਸਜਦਾ ਏ, ਜਿਨ੍ਹਾਂ ਦੇ ਸਿਰ ਦੇ ਉੱਤੇ ਕਲਗੀ ਲੱਗਦੀ, ਜਿਹੜੇ ਵੀ ਕਲਗੀ ਧਾਰੀ ਹੋਏ, ਹਰ ਇੱਕ ਦੀ ਕਲਗੀ ਦੇ ਵਿੱਚ ਕੋਈ ਨਾ ਕੋਈ ਕੀਮਤੀ ਨਗ ਜੜਿਆ ਹੁੰਦਾ। ਕਿਸੇ ਦੇ ਹੀਰਾ, ਕਿਸੇ ਦੇ ਲਾਲ, ਕਿਸੇ ਦੇ ਪੰਨਾ, ਜਿੰਨੀ ਕੁ ਉਹਦੀ ਸਮਰੱਥਾ ਏ, ਜਿੰਨੀ ਕੁ ਰਾਜੇ ਦੀ ਪਾਵਰ ਆ, ਉਸ ਤਰੀਕੇ ਦੇ ਨਾਲ। ਜਿਵੇਂ ਇੰਗਲੈਂਡ ਵਾਲਿਆਂ ਨੇ ਕੋਹੇਨੂਰ ਹੀ ਲਾਇਆ ਏ, ਤੇ ਉਹ ਕੋਹੇਨੂਰ ਹਾਲਾਂਕਿ ਸਾਡਾ ਏ, ਉਹ ਪਿੱਛੇ ਤੋਂ ਬਾਹਰ ਦੀ ਗੱਲ ਰਹੋ ਵਿਚਾਰ। ਹਰੇਕ ਰਾਜੇ ਮਹਾਰਾਜੇ ਦੀ ਕਲਗੀ ਦੇ ਵਿੱਚ, ਤਾਜ ਦੇ ਵਿੱਚ ਕੋਈ ਕੀਮਤੀ ਨਗ ਜੜਿਆ ਹੁੰਦਾ, ਤੇ ਜਿਹੜਾ ਪਾਤਸ਼ਾਹ ਦੀ ਕਲਗੀ ਦੇ ਵਿੱਚ ਜੜਿਆ ਨਾ, ਉਹਦਾ ਨਾਮ ਆ ਕਰੀਟ। ਤੇ ਕਰੀਟ ਦੀ ਕੀਮਤ ਉਸ ਵਕਤ ਇੰਨੀ ਕੀ ਸੀ ਕਿ ਉਸ ਕਰੀਟ ਦੇ ਬਦਲੇ ਪੰਜ ਸੱਤ ਮੁਲਕ ਵਿਕ ਜਾਣ, ਪੰਜ ਸੱਤ ਮੁਲਕ ਵਿਕ ਜਾਣ। ਸਤਿ ਸ੍ਰੀ ਅਕਾਲ। ਤੇ ਜਾਣ ਲੱਗਿਆ ਪਾਤਸ਼ਾਹ ਦੇ ਮਨ ਦੇ ਵਿੱਚ ਇਹ ਤਾਂ ਨਾ ਆਇਆ ਹੋਵੇਗਾ ਕਿ ਕਰੀਟ ਲਾ ਲਈਏ, ਰਾਹ ਦੇ ਵਿੱਚ ਕਿਤੇ ਕੰਮ ਆ ਜਾਊਗਾ, ਆਇਆ ਹੋਵੇਗਾ? ਨਹੀਂ। ਜਿਹਨੇ ਆਪਣੇ ਪੁੱਤਰ ਨਹੀਂ ਲੁਕੋ ਕੇ ਰੱਖੇ, ਉਹਨੇ ਕਰੀਟਾਂ ਤੋਂ ਕੀ ਕਰਾਉਣਾ? ਜਿਹਨੇ ਪੁੱਤਰ ਵਾਰ ਦਿੱਤੇ, ਉਹ ਕਰੀਟ ਕਿਸ ਕੰਮ ਦੇ ਉਹਦੇ? ਜਦੋਂ ਲਟਾਉਣ ਤੇ ਆਏ ਤੇ ਬਾਜਾਂ ਵਾਲੇ ਸਤਿਗੁਰੂ ਨੇ ਬਾਜ ਵੀ ਲਟਾ ਦਿੱਤਾ ਤੇ ਤਾਜ ਵੀ ਲਟਾ ਦਿੱਤਾ। ਇਥੋਂ ਤੱਕ ਕਿ ਪੈਰਾਂ ਦੇ ਵਿੱਚ, ਚਰਨਾਂ ਦੇ ਵਿੱਚ ਪਾਇਆ ਜੋੜਾ ਵੀ ਲਾ ਕੇ ਇੱਕ ਪਾਸੇ ਦੇ ਉੱਤੇ ਰੱਖ ਦਿੱਤਾ। ਪਿਆਰੇ ਭਾਈ ਦਇਆ ਸਿੰਘ ਸਾਹਿਬ ਜੀ ਆ ਕੇ ਬੇਨਤੀ ਕਰਦੇ, ਕਹਿੰਦੇ ਪਾਤਸ਼ਾਹ ਜੰਗ ਦੇ ਮੈਦਾਨ ਦੇ ਵਿੱਚ ਦੀ ਨਿਕਲਣਾ ਤੇ ਤੇਜ਼ ਧਾਰ ਹਥਿਆਰ ਪਏ ਨੇ ਮੈਦਾਨ ਦੇ ਵਿੱਚ, ਹੋ ਸਕਦਾ ਕਿਸੇ ਨੂੰ ਜ਼ਹਿਰ ਦੀ ਪੁੱਠ ਲੱਗੀ ਹੋਵੇ, ਤੁਸੀਂ ਜੋੜਾ ਪਾ ਲਓ, ਇਹ ਨਾ ਹੋਵੇ ਕਿਉਂਕਿ ਤੇਜ਼ ਧਾਰ ਸ਼ਸਤਰ ਤੁਹਾਡੇ ਚਰਨਾਂ ਨੂੰ ਸਪਰਸ਼ ਕਰੇ ਤੇ ਸਾਨੂੰ ਉਹਦਾ ਖਮਿਆਜਾ ਮਾੜਾ ਭੁਗਤਣਾ ਪਵੇ, ਹੋ ਸਕਦਾ ਜ਼ਹਿਰ ਦੀ ਪੁੱਠ ਲੱਗੀ ਹੋ ਸਕਦੀ। ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਦਇਆ ਸਿੰਘ ਜੀ, ਜਿਸ ਜੰਗ ਦੇ ਮੈਦਾਨ ਦੇ ਵਿੱਚ ਤੁਹਾਨੂੰ ਤੇਜ਼ ਧਾਰ ਸ਼ਸਤਰ ਦਿਸਦੇ ਆ ਨਾ, ਉਸ ਜੰਗ ਦੇ ਮੈਦਾਨ ਦੇ ਵਿੱਚ ਮੇਰੀ ਜਾਨ ਤੋਂ ਪਿਆਰੇ ਸਿੰਘਾਂ ਦੇ ਸਰੀਰ ਪਏ ਆ। ਹੋ ਸਕਦਾ ਕਿਸੇ ਦੇ ਕੇਸ ਖੁੱਲ ਗਏ ਹੋਣ, ਦਮਾਲਾ ਖੁੱਲ ਗਿਆ ਹੋਵੇ ਲੜਦੇ ਲੜਦਿਆਂ ਦਾ। ਮੈਂ ਆਪਣੇ ਪੈਰਾਂ ਦੇ ਵਿੱਚ ਵੱਜਿਆ ਤੇਜ਼ ਧਾਰ ਹਥਿਆਰ ਬਰਦਾਸ਼ਤ ਕਰ ਲਵਾਂਗਾ, ਪਰ ਜੇਕਰ ਕਿਸੇ ਸਿੰਘ ਦੇ ਕੇਸਾਂ ਨੂੰ ਮੇਰਾ ਜੋੜਾ ਲੱਗ ਗਿਆ ਤੇ ਮੈਥੋਂ ਬਰਦਾਸ਼ਤ ਨਹੀਂ ਹੋਣਾ। ਪੁੱਤਰਾਂ ਦੀਆਂ ਲਾਸ਼ਾਂ ਉਸ ਜੰਗ ਦੇ ਮੈਦਾਨ ਦੇ ਵਿੱਚ ਪਈਆਂ ਨੇ, ਤੇ ਇਹ ਨਹੀਂ ਖਿਆਲ ਕਿ ਕੋਈ ਕੱਪੜਾ ਲੈ ਲਈਏ ਉਹਨਾਂ ਦਾ ਮੂੰਹ ਕੱਜ ਜਾਵਾਂਗੇ। ਖਿਆਲ ਕਿਹਦਾ ਕਰਦੇ ਸਤਿਗੁਰੂ? ਕੇਸਾਂ ਦਾ। ਕਿਉਂ? ਕਿਉਂਕਿ ਕੇਸ ਗੁਰੂ ਕੀ ਮੋਹਰ ਹੈ। ਇੰਨਾ ਸਤਿਗੁਰੂ ਆਦਰ ਕਰਦੇ ਆ। ਬਵੰਜਾ ਹੁਕਮਾਂ ਦੇ ਵਿੱਚ ਸਤਿਗੁਰਾਂ ਨੇ ਬਚਨ ਕੀਤਾ ਏ ਕਿ ਕੇਸਾਂ ਨੂੰ ਗੁਰੂ ਸਮਾਨ ਜਾਣਨਾ, ਕੇਸਾਂ ਨੂੰ ਗੁਰੂ ਸਮਾਨ ਜਾਣਨਾ। ਤੇ ਜਿਹੜੇ ਵੀਰ ਕੇਸਾਂ ਦੀ ਬੇਅਦਬੀ ਕਰਦੇ ਆ, ਜਿਹੜੀਆਂ ਭੈਣਾਂ ਕੇਸਾਂ ਦੀ ਬੇਅਦਬੀ ਕਰਦੀਆਂ, ਤੇ ਉਹ ਫਿਰ ਕਿੱਥੇ ਜਾ ਕੇ ਖਮਿਆਜਾ ਭੁਗਤਣਾ। ਮਾਵਾਂ ਦਾ ਕਸੂਰ ਆ ਇੱਥੇ, ਆਪਣੇ ਪੁੱਤਰਾਂ ਨੂੰ ਆਪ ਪੈਸੇ ਦੇ ਦੇ ਨਾਈ ਦੀ ਦੁਕਾਨ ਵੱਲ ਨੂੰ ਭੇਜਦੀਆਂ, ਤੇ ਉਹ ਕੇਸ ਜਿਨ੍ਹਾਂ ਦੇ ਕਰਕੇ ਸਤਿਗੁਰਾਂ ਨੇ ਜੰਗ ਦੇ ਮੈਦਾਨ ਦੇ ਵਿੱਚੋਂ ਨਿਕਲਣ ਲੱਗਿਆਂ ਜੋੜਾ ਨਹੀਂ ਪਾਇਆ, ਉਹ ਕੇਸ ਨਾਲੀਆਂ ਦੇ ਵਿੱਚ ਰੁਲਦੇ ਆ ਤੁਹਾਡੇ ਕਰਕੇ, ਤੇ ਇਹਦਾ ਖਮਿਆਜਾ ਉੱਥੇ ਭੁਗਤਣਾ ਪੈਣਾ। ਇਹਦਾ ਕਸੂਰਵਾਰ ਸਾਡਾ ਪ੍ਰਚਾਰਕ ਲਾਣਾ ਵੀ ਆ। ਕਿਉਂ? ਕਿਉਂਕਿ ਅਸੀਂ ਦੱਸ ਹੀ ਨਹੀਂ ਸਕੇ। ਸਰਕਾਰਾਂ ਤਾਂ ਹੈ ਹੀ ਆ, ਇਹ ਵੀ ਭੁਲੇਖੇ ਦੇ ਵਿੱਚ ਨਾ ਰਿਹੋ ਜੇ ਨੌਜਵਾਨੋ ਕਿ ਅਸੀਂ ਸੋਹਣੇ ਲੱਗਣ ਲਈ ਜਾਂ ਆਪਣੀ ਮਰਜ਼ੀ ਦੇ ਨਾਲ ਕੇਸ ਦਾੜਾ ਕਟਾ ਆਉਂਦੇ ਆ। ਇਹ ਸਰਕਾਰਾਂ ਚਾਹੁੰਦੀਆਂ ਏ ਕਿ ਤੁਹਾਡੇ ਸਿਰਾਂ ਦੇ ਉੱਤੇ ਦਸਤਾਰਾਂ ਨਾ ਹੋਣ। ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਤੁਹਾਡੇ ਦਾੜੇ ਪ੍ਰਕਾਸ਼ ਨਾ ਹੋਣ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਮੱਕੇ ਗਏ ਨਾ, ਤੇ ਕਾਜੀ ਰੁਕਨਦੀਨ ਉੱਥੋਂ ਦਾ ਕਾਜੀ ਆ, ਤੇ ਸਤਿਗੁਰਾਂ ਦਾ ਪਹਿਰਾਵਾ ਦੇਖ ਕੇ, ਚਿਹਰਾ ਦੇਖ ਕੇ, ਹੁਣ ਮੁਸਲਮਾਨ ਧਰਮ ਦੀ ਇਹ ਪਰੰਪਰਾ ਹੈ ਕਿ ਉਹ ਲਬਾਂ ਕੱਟਦੇ ਆ, ਮੁੱਛਾਂ ਕੱਟਦੇ ਆ, ਤੇ ਸਾਡੇ ਧਰਮ ਦੇ ਵਿੱਚ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਇੱਕ ਵੀ ਰੋਮ ਦੀ ਬੇਅਦਬੀ ਨਹੀਂ ਕਰ ਸਕਦੇ। ਇਹ ਸਾਡੇ ਧਰਮ ਦਾ ਅਸੂਲ ਆ। ਤੇ ਜਿਹੜਾ ਉਹਨਾਂ ਦੇ ਧਰਮ ਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਨਹੀਂ ਕਰਦਾ, ਜਿਹੜਾ ਉਹਨਾਂ ਦੇ ਧਰਮ ਦੀ ਮਰਿਆਦਾ ਨੂੰ ਨਹੀਂ ਮੰਨਦਾ, ਤੇ ਉਹਨੂੰ ਆਖਦੇ ਆ ਕਾਫਰ। ਜਿਹੜਾ ਮੁਸਲਮਾਨ ਨਹੀਂ, ਉਹਨਾਂ ਵਾਸਤੇ ਉਹ ਕਾਫਰ ਆ, ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ। ਸਤਿਗੁਰਾਂ ਨੂੰ ਕਹਿੰਦੇ ਵੀ ਤੁਸੀਂ ਕੌਣ? ਮਹਾਰਾਜ ਜੀ ਨੇ ਆਪਣੇ ਬਾਰੇ ਦੱਸਿਆ, ਕਹਿੰਦਾ ਵੀ ਤੁਸੀਂ ਤਾਂ ਕਾਫਰ ਆ। ਪਾਤਸ਼ਾਹ ਕਹਿੰਦੇ ਕਾਫਰ ਮੈਂ ਨਹੀਂ, ਕਾਫਰ ਕੌਣ ਆ? ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਹਿ ਢੋਈ ਨਾ ਮਿਲੈ ਕਾਫਰ ਕੁੱਤਾ ਤਾਨ।
ਮਾਨ ਸ਼ੈਤਾਨ।
ਕਹਿੰਦੇ ਕਾਫਰ ਉਹ ਆ ਜਿਹੜਾ ਰੱਬ ਦੀ ਬਣਾਈ ਹੋਈ ਸਾਬਤ ਸੂਰਤ ਨੂੰ ਭੰਨਦਾ ਹੈ। ਤੇ ਜਿਹੜੀਆਂ ਬੀਬੀਆਂ ਵੀ ਕਾਂਟੇ ਕੁੰਡੇ 'ਚ ਪਾ ਕੇ ਫਿਰਦੀਆਂ ਨਾ, ਤੇ ਖਮਿਆਜਾ ਤੁਹਾਡਾ ਵੀ ਬਰਾਬਰ ਤੇ ਹੀ ਆ।
ਗੱਲ ਇਹ ਆ ਵੀ ਜੇ ਸਤਿਗੁਰੂ ਚਾਹੁੰਦੇ ਨਾ ਤੇ ਤੁਹਾਡੇ ਕਾਂਟੇ ਪਾ ਕੇ ਹੀ ਭੇਜ ਦੇਣੇ ਸੀ, ਪਰ ਇਹਦਾ ਅਸਲ ਦੇ ਵਿੱਚ ਕਾਰਨ ਕੀ ਆ? ਸੱਚ ਕੌੜਾ ਏ, ਹਾਜ਼ਮ ਕਰ ਲਿਓ ਜੇ ਚਾਹੇ ਕਿਸੇ ਨੂੰ ਬੁਰਾ ਲੱਗੇ। ਗਜਨੀ ਦੇ ਬਾਜ਼ਾਰ ਦੇ ਵਿੱਚ ਜਦੋਂ ਕਿਸੇ ਧੀ ਦੀ, ਜਦੋਂ ਕਿਸੇ ਭੈਣ ਦੀ ਬੋਲੀ ਲੱਗ ਜਾਂਦੀ ਸੀ ਨਾ, ਕਹਿਣ ਤੋਂ ਭਾਵ ਉਹਦਾ ਸੌਦਾ ਹੋ ਜਾਂਦਾ ਸੀ, ਤੇ ਮੁਗਲਾਂ ਵੱਲੋਂ ਉਹਦਾ ਜਾਂ ਤਾਂ ਕੰਨ ਬੰਨ੍ਹ ਦਿੱਤਾ ਜਾਂਦਾ ਸੀ ਜਾਂ ਨੱਕ ਦੇ ਵਿੱਚ ਨੱਥ ਮਾਰ ਦਿੱਤੀ ਜਾਂਦੀ ਸੀ। ਇਹ ਪਤਾ ਲੱਗਣ ਦੇ ਲਈ, ਇਹ ਦੱਸਣ ਦੇ ਲਈ ਵੀ ਕਿ ਇਹਦੀ ਵਿਕਰੀ ਹੋ ਚੁੱਕੀ ਆ। ਤੇ ਬਹੁਤੇ ਬਾਪ ਆਪਣੀਆਂ ਧੀਆਂ ਨੂੰ ਆਪ ਕੰਨ ਪੜਵਾਉਣ ਵਾਸਤੇ ਭੇਜਦੇ ਆ। ਹੁਣ ਇਸ ਗੱਲ ਨੂੰ ਆਪੇ ਹਿਸਾਬ ਕਿਤਾਬ ਜਿਹਾ ਲਾਈ ਜਾਇਓ। ਦਸਵੇਂ ਪਾਤਸ਼ਾਹ ਨੂੰ ਪੁੱਛੀਏ, ਮਹਾਰਾਜ ਅਸੀਂ ਤੇਰੇ ਦਰਬਾਰ ਦੇ ਵਿੱਚ ਆਉਣਾ, ਤੇ ਮਹਾਰਾਜ ਕਹਿੰਦੇ ਜਬ ਹਮਰੇ ਦਰਸ਼ਨ ਕੋ ਆਵੋ ਬਨ ਸਚੇਤ ਤਨ ਸ਼ਸਤਰ ਸਜਾ।
ਤਨ ਸ਼ਸਤਰ ਸਜਾਵੋ।
ਮਹਾਰਾਜ ਕਹਿੰਦੇ ਵੀ ਜਦੋਂ ਮੇਰੇ ਦਰਸ਼ਨਾਂ ਨੂੰ ਆਉਣਾ ਏ ਤੇ ਤੇਰੇ ਪੂਰਾ ਕਮਰ ਕਸਾ ਲੱਗਿਆ ਹੋਣਾ ਚਾਹੀਦਾ। ਸੁਚੇਤ ਤੋਂ ਭਾਵ ਕਿ ਕਮਰ ਕਸਾ ਕਰਕੇ ਤਿਆਰ ਬਰ ਤਿਆਰ ਤੇ ਸ਼ਸਤਰਧਾਰੀ ਹੋਣਾ ਚਾਹੀਦਾ ਏ। ਬਿਨਾਂ ਸ਼ਸਤਰ ਕੇਸੰਗ ਨਰੰਗ ਭੇੜ ਜਾਨੋ, ਗਹੇ ਕਾਨ ਤਾਕੋ ਕਿਤੇ ਲੈ ਸਧਾਨੋ, ਇਹ ਮੋਰ ਆਗਿਆ ਸੁਣ ਲਿਓ ਪਿਆਰੇ, ਬਿਨਾਂ ਤੇਗ ਕੇਸੰਗ ਨਾ ਦੇਵੋਂ ਦਿਦਾਰੇ। ਮਹਾਰਾਜ ਕਹਿੰਦੇ ਜਦੋਂ ਤੱਕ ਤੇਰੇ ਕੇਸ ਦਾੜਾ ਪ੍ਰਕਾਸ਼ ਨਹੀਂ, ਤੇਰੇ ਗਾਤਰੇ ਕਿਰਪਾਨ ਨਹੀਂ, ਉਦੋਂ ਤੱਕ ਜਿੰਨੇ ਮਰਜ਼ੀ ਆ ਕੇ ਨੱਕ ਰਗੜੀ ਚੱਲ, ਤੇਰੇ ਵੱਲੀ ਮੇਰੀ ਪਿੱਠ ਹੀ ਹੋਊਗੀ, ਕੰਡ ਹੀ ਹੋਊਗੀ, ਚਿਹਰਾ ਨਹੀਂ ਹੋਣਾ। ਇਸ ਕਰਕੇ ਆਪਾਂ ਸੰਭਲੀਏ, ਆਪਾਂ ਵਾਪਸ ਘਰੇ ਮੁੜ ਆਈਏ। ਰਹੋ ਵਿਚਾਰ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਨਿਕਲ ਗਏ ਨੇ ਤੇ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਸਾਰੇ ਸਿੰਘ ਸ਼ਹਾਦਤ ਦਾ ਜਾਮ ਪੀ ਗਏ। ਇੱਕ ਸਿੰਘ ਬਚਿਆ ਏ ਲਾਸਟ ਦੇ ਉੱਤੇ, ਅਖੀਰ ਦੇ ਉੱਤੇ ਇੱਕ ਸਿੰਘ ਬਚਿਆ ਏ। ਉਹ ਕੌਣ ਆ? ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ। ਜਪਿਓ ਸਾਰੇ ਪਿਆਰ ਦੇ ਨਾਲ, ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ। ਹੁਣ ਉਹ ਬਹੁਤੇ ਇਤਿਹਾਸਕਾਰ ਜਿਹੜੇ ਕਹਿੰਦੇ ਵੀ ਕਲੰਗੀ ਤੋੜਾ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਦਿੱਤਾ, ਜੇ ਤੁਹਾਡੇ ਮੁਤਾਬਕ ਕਲੰਗੀ ਤੋੜਾ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਨਹੀਂ ਵੀ ਦਿੰਦੇ ਤੇ ਬਾਬਾ ਜੀਵਨ ਸਿੰਘ ਸਾਹਿਬ ਜੀ ਦਾ ਰੁਤਬਾ ਕੋਈ ਘਟਣ ਨਹੀਂ ਲੱਗਿਆ। ਬਾਬਾ ਜੀਵਨ ਸਿੰਘ ਸਾਹਿਬ ਜੀ ਬੜੀ ਸਤਿਕਾਰਯੋਗ ਸ਼ਖਸੀਅਤ ਆ, ਗੁਰੂ ਪਿਤਾ ਦਾ ਹੁਕਮ ਆ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ। ਜੇਕਰ ਨਿੱਜੀ ਪਰਿਵਾਰ ਦੇ ਉੱਤੇ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਕਿਸੇ ਦਾ ਹੁਕਮ ਚੱਲ ਸਕਦਾ ਸੀ ਨਾ, ਤੇ ਉਹ ਬਾਬਾ ਜੀਵਨ ਸਿੰਘ ਸਾਹਿਬ ਜੀ ਦਾ ਚੱਲ ਸਕਦਾ ਸੀ। ਗੁਰੂ ਪਿਤਾ ਦੀ ਛਾਤੀ ਦੇ ਨਾਲ ਲੱਗਣ ਦਾ ਹਰ ਇੱਕ ਨੂੰ ਸੁਭਾਗ ਨਹੀਂ ਆ, ਉਹ ਕੇਵਲ ਤੇ ਕੇਵਲ ਬਾਬਾ ਜੀਵਨ ਸਿੰਘ ਸਾਹਿਬ ਕੋਲੇ ਆ। ਰੰਗਰੇਟੇ ਗੁਰ ਕੇ ਬੇਟੇ, ਇਹ ਖਿਤਾਬ ਬਾਬਾ ਜੀਵਨ ਸਿੰਘ ਸਾਹਿਬ ਕੋਲੇ ਆ। ਤੇ ਜਿਹੜੇ ਅੱਜ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਵਾਰਸ ਬਣੇ ਫਿਰਦੇ ਆ ਨਾ, ਜਿਹੜੇ ਕਹਿਣਗੇ ਵੀ ਅਸੀਂ ਰੰਗਰੇਟੇ ਆ ਤੇ ਨਾਲੇ ਤਾਂ ਜਰਦਾ ਮਲੀ ਜਾਂਦੇ ਹੁੰਦੇ ਆ, ਤਮਾਕੂ ਮਲੀ ਜਾਣਗੇ, ਨਾਲੇ ਕਹਿਣਗੇ ਅਸੀਂ ਬਾਬਾ ਜੀਵਨ ਸਿੰਘ ਕਿਆਂ ਚੋਂ ਆ। ਤੁਸੀਂ ਕਿਵੇਂ ਬਾਬਾ ਜੀਵਨ ਸਿੰਘ ਕਿਆਂ ਚੋਂ ਬਾਈ? ਬਾਬਾ ਜੀਵਨ ਸਿੰਘ ਕਿਆਂ ਚੋਂ ਤਾਂ ਅਸੀਂ ਆ, ਜਿਹੜੇ ਅੰਮ੍ਰਿਤਧਾਰੀ ਆ। ਜਿੰਨੇ ਅੰਮ੍ਰਿਤਧਾਰੀ ਆ ਉਹ ਸਾਰੇ ਹੀ ਬਾਬਾ ਜੀਵਨ ਸਿੰਘ ਦੇ ਆ, ਉਹ ਸਾਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆ। ਉਹ ਨਹੀਂ ਕਿ ਦਾੜ੍ਹੀ ਵੀ ਕੱਟੀ ਆ ਤੇ ਕੇਸ ਵੀ ਕੱਟੇ ਆ ਤੇ ਕਹਿਣਗੇ ਅਸੀਂ ਬਾਬਾ ਜੀਵਨ ਸਿੰਘ ਕਿਆਂ ਚੋਂ ਆ। ਇਸ ਤਰ੍ਹਾਂ ਨਹੀਂ ਬਣਿਆ ਜਾਂਦਾ। ਬਾਬਾ ਜੀਵਨ ਸਿੰਘ ਸਾਹਿਬ ਜੀ ਕੋਲ ਖਿਤਾਬ ਕਿੰਨੇ ਆ? ਹਠੀ ਤਪੀ ਜਰਨੈਲ, ਰਣਜੀਤ ਨਗਾਰੇ ਦਾ ਨਗਾਰਚੀ ਕੌਣ ਆ? ਬਾਬਾ ਜੀਵਨ ਸਿੰਘ ਸਾਹਿਬ। ਸਤਿਗੁਰਾਂ ਦੀਆਂ ਨਾਗਣੀ ਤੇ ਬਾਗਣੀ ਰਫਲਾਂ ਦਾ ਨਿਸ਼ਾਨਚੀ ਕੌਣ ਆ? ਬਾਬਾ ਜੀਵਨ ਸਿੰਘ ਸਾਹਿਬ। ਬਾਬਾ ਜੀਵਨ ਸਿੰਘ ਸਾਹਿਬ ਜੀ ਚਮਕੌਰ ਗੜ੍ਹੀ ਦੇ ਆਖਰੀ ਸ਼ਹੀਦ। ਜਦੋਂ ਤੱਕ ਬਾਬਾ ਜੀਵਨ ਸਿੰਘ ਸਾਹਿਬ ਜੀ ਕੋਲ ਸਵਾਸ ਰਹੇ ਨਾ, ਜਦੋਂ ਤੱਕ ਸਰੀਰ ਦੇ ਵਿੱਚ ਪ੍ਰਾਣ ਰਹੇ, ਉਦੋਂ ਤੱਕ ਮੁਗਲ ਦੀ ਫੌਜ ਨੂੰ ਗੜ੍ਹੀ ਦੇ ਵਿੱਚ ਵੜਨ ਨਹੀਂ ਦਿੱਤਾ ਬਾਬਾ ਜੀਵਨ ਸਿੰਘ ਸਾਹਿਬ ਜੀ ਨੇ। ਨਾਗਣੀ ਤੇ ਬਾਗਣੀ ਰਫਲਾਂ ਚਲਾ ਰਹੇ। ਉਹ ਰਫਲਾਂ ਪਤਾ ਕਿਹੋ ਜਿਹੀਆਂ? ਅੱਜ ਦੀਆਂ ਰਫਲਾਂ ਵਾਂਗ ਨਹੀਂ, ਉਹਨਾਂ ਨੂੰ ਤੋੜੇਦਾਰ ਬੰਦੂਕਾਂ ਕਹੀਆਂ ਜਾਂਦੀਆਂ। ਤੋੜੇਦਾਰ ਬੰਦੂਕਾਂ ਦੇ ਵਿੱਚ ਪਹਿਲਾਂ ਬਰੂਦ ਪਾਇਆ ਜਾਂਦਾ, ਫਿਰ ਸਿੱਕਾ ਪਾਇਆ ਜਾਂਦਾ, ਫਿਰ ਉਹਨੂੰ ਰਾੜ ਦੇ ਨਾਲ ਕੁੱਟ ਕੇ ਤੇ ਫਿਰ ਪਲੀਤਾ ਲਾ ਕੇ ਅੱਗ ਲੱਗਦੀ। ਅੱਜ ਵਾਲੀਆਂ ਵਾਂਗ ਨਹੀਂ, ਮੈਗਜ਼ੀਨ ਭਰਿਆ, ਚੈਂਬਰ ਚਾੜਿਆ ਤੇ ਤਾੜ ਤਾੜ ਕਰਾਤੀ, ਇਸ ਤਰ੍ਹਾਂ ਨਹੀਂ। ਉਹਦਾ ਪ੍ਰੋਸੀਜਰ ਲੰਮਾ ਸੀ। ਪਰ ਅੱਜ ਦਸਵੇਂ ਪਾਤਸ਼ਾਹ ਦਾ ਬਚਨ ਆ। ਪਾਤਸ਼ਾਹ ਕਹਿੰਦੇ ਵੀ ਇੱਕੋ ਵਾਰ ਪਾ ਲਓ ਜਿੰਨਾ ਬਰੂਦ ਪਾਇਆ ਜਾਂਦਾ ਤੇ ਮੁੜ ਕੇ ਪਾਉਣ ਦੀ ਲੋੜ ਨਹੀਂ ਪੈਣੀ, ਮੁੜ ਕੇ ਪਾਉਣ ਦੀ ਲੋੜ ਨਹੀਂ ਪੈਣੀ। ਤੇ ਉਹੀ ਉਹ ਗੱਲ ਹੋਈ, ਅੱਜ ਨਾਗਣੀ ਤੇ ਬਾਗਣੀ ਇਉਂ ਚੱਲਦੀਆਂ ਜਿਵੇਂ ਗ੍ਰਨੇਡ ਚੱਲਦੇ ਹੋਣ। ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਆਖਰੀ ਸਵਾਸਾਂ ਤੱਕ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ ਤੇ ਚਮਕੌਰ ਗੜ੍ਹੀ ਦੇ ਸਾਕੇ ਨੂੰ ਕਿਵੇਂ ਅਖੀਰ ਤੱਕ ਪੰਥ ਦੀ ਝੋਲੀ ਵਿੱਚ ਪਾ ਦਿੱਤਾ ਹੈ। ਆਓ ਪਿਆਰ ਦੇ ਨਾਲ ਤੱਕੀਏ। ਕੱਚੀ ਚਮਕੌਰ ਗੜ੍ਹੀ ਮੇ ਸੂਰਾ ਜੰਗ ਕਰਦਾ ਹੈ, ਮਾਰ ਕੇ ਜਾਬਰ ਤਾਈ ਥੱਬੀਆਂ ਬਨ ਤਰਦਾ ਹੈ, ਜਿਸ ਦੇ ਇੱਕ ਵਾਰ ਕਰਦੇ ਲੂਣ ਵਾਂਗ ਖਰਦਾ ਹੈ। ਜੀਵਨ ਸਿੰਘ ਨਾਮ ਉਸ ਦਾ ਸੁਣ ਕੇ ਵੈਰੀ ਕੰਬੇ ਜੀ, ਜਿਸ ਦੇ ਇੱਕ ਵਾਰ ਕਰਦੇ ਪਾਣੀ ਨਾ ਮੰਗੇ ਜੀ, ਜਿਸ ਦੇ ਇੱਕ ਵਾਰ ਕਰਦੇ।
ਔਰੰਗ ਦੀ ਫੌਜ ਵਾਲੀ ਸੂਰਮਾ ਕੱਲਾ ਜੀ, ਸਤਿਗੁਰ ਤੇ ਬਿਨਾ ਹੋਰ ਨਾ ਫੜਦਾ ਕੋਈ ਪੱਲਾ ਜੀ। ਜਾਬਰ ਦੇ ਜ਼ੁਲਮਾਂ ਨੂੰ ਅੱਜ ਪਾਊਗਾ ਠੱਲਾ ਜੀ, ਧਰਦਾ ਪੱਬ ਸੰਭਲ ਸੰਭਲ ਕੇ ਹੁੰਦੀ ਪਰੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ ਚੱਲਣ ਗਰਨੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ।
ਉਹ ਕੱਚੀ ਚਮਕੌਰ ਗੜ੍ਹੀ ਮੇ ਸੂਰਾ ਜੰਗ ਕਰਦਾ ਹੈ, ਮਾਰ ਕੇ ਜਾਬਰ ਤਾਈ ਥੱਬੀਆਂ ਬਨ ਤਰਦਾ ਹੈ, ਜਿਸ ਦੇ ਇੱਕ ਵਾਰ ਕਰਦੇ ਲੂਣ ਵਾਂਗ ਖਰਦਾ ਹੈ। ਜੀਵਨ ਸਿੰਘ ਨਾਮ ਉਸ ਦਾ ਸੁਣ ਕੇ ਵੈਰੀ ਕੰਬੇ ਜੀ, ਜਿਸ ਦੇ ਇੱਕ ਵਾਰ ਕਰਦੇ ਪਾਣੀ ਨਾ ਮੰਗੇ ਜੀ, ਜਿਸ ਦੇ ਇੱਕ ਵਾਰ ਕਰਦੇ।
ਔਰੰਗ ਦੀ ਫੌਜ ਵਾਲੀ ਸੂਰਮਾ ਕੱਲਾ ਜੀ, ਸਤਿਗੁਰ ਤੇ ਬਿਨਾ ਹੋਰ ਨਾ ਫੜਦਾ ਕੋਈ ਪੱਲਾ ਜੀ। ਜਾਬਰ ਦੇ ਜ਼ੁਲਮਾਂ ਨੂੰ ਅੱਜ ਪਾਊਗਾ ਠੱਲਾ ਜੀ, ਧਰਦਾ ਪੱਬ ਸੰਭਲ ਸੰਭਲ ਕੇ ਹੁੰਦੀ ਪਰੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ ਚੱਲਣ ਗਰਨੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ।
ਉਹ ਸੂਰਜ ਜਿਉਂ ਤਪਦਾ ਜੁੱਸਾ ਪੋਹ ਦਾ ਮਹੀਨਾ ਜੀ, ਵੇਖ ਕੇ ਵੈਰੀ ਦਲ ਨੂੰ ਆ ਗਿਆ ਪਸੀਨਾ ਜੀ। ਖੇਤ ਵਿੱਚ ਲੜਦਾ ਸੂਰਾ ਦਾ ਕਰਕੇ ਸੀਨਾ ਜੀ, ਡਕਰੇ ਕਿਵੇਂ ਕਰਦਾ ਫਿਰਦਾ ਦੁਸ਼ਮਣ ਦੀ ਟਾਹਣੀ ਦੇ, ਸੁੱਟ ਲਏ ਉਹਨੇ ਧਰਤੀ ਉੱਤੇ ਯੋਧੇ ਜੋ ਜਾਣੀ ਦੇ, ਵੱਡੇ ਜੋ ਵੀਰ ਅਖਾਉਂਦੇ।
ਆਏ ਜੋ ਚੜ੍ਹ ਕੇ ਪਾਪੀ ਜਿਉਂਦੇ ਜੀ ਮੁੜਦੇ ਨਾ, ਖੂਨ ਦੀਆਂ ਨਹਿਰਾਂ ਅੰਦਰ ਸਿਰਜੇ ਕਿਵੇਂ ਰੁੜਦੇ ਆ, ਦੱਸੂਗਾ ਕਿਵੇਂ ਖਾਲਸੇ ਨਾਲ ਹੱਥ ਜੁੜਦੇ ਆ। ਮੌਤ ਨਾਲ ਕਰੇ ਮਖੌਲਾ ਖੇਡੀ ਦੀ ਖੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ ਚੱਲਣ ਗਰਨੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ।
ਮਾਰਦਾ ਗਰਜ ਗਰਜ ਕੇ ਅਸਲੇ ਤੇ ਥੋਬੇ ਐ, ਰਾਈਫਲ ਦੀ ਬੁਲਟ ਵਜੇ ਤੋਂ ਪੈ ਜਾਂਦੇ ਖੋਬੇ ਐ। ਮੋਗਲ ਕਈ ਪੰਜ ਨਮਾਜ਼ੀ ਦੋਜ਼ਖ ਵਿੱਚ ਡੋਬੇ ਐ। ਭੁੱਖਾ ਏ ਸ਼ੇਰ ਬੜਕਦਾ ਵਿੱਚ ਮੈਦਾਨਾਂ ਦੇ, ਪੈ ਗਈ ਆ ਭਾਜੜ ਤੱਕੋ ਉਧਰ ਪਠਾਨਾਂ 'ਚ, ਪੈ ਗਈ ਕਿੰਜ ਭਾਜੜ ਦੇਖੋ।
ਹੋ ਇੱਕ ਦਾ ਹੈ ਨਾਮ ਨਾਗਣੀ, ਇੱਕ ਦਾ ਹੈ ਨਾਮ ਨਾਗਣੀ, ਦੂਜੀ ਦਾ ਬਾਗਣੀ, ਕਰਕੇ ਤੇ ਸਿੱਧ ਚ ਗੋਲੀ ਹਿੱਕਾ ਮੈਂ ਦਾਗਣੀ। ਐਸੀ ਨੀ ਪਾਈ ਹੋਣੀ ਕਿਸੇ ਨੇ ਤਾਂਗ ਜੀ, ਮਾਰ ਕੇ ਸੁੱਟਦਾ ਫਿਰਦਾ ਬੰਦੇ ਨੀ ਭੇੜ ਜੋ, ਰਫਲਾਂ ਤੋਂ ਤੋੜੇ ਵਾਲੀਆਂ ਚੱਲਣ ਗਰਨੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ।
ਹੋ ਅਸਲੇ ਦਾ ਤੋੜਾ ਪੈ ਗਿਆ, ਅਸਲੇ ਦਾ ਤੋੜਾ ਪੈ ਗਿਆ ਦੁਸ਼ਮਣ ਦੇ ਘੇਰੇ ਜੀ। ਦੋਨੇ ਤਲਵਾਰਾਂ ਫੜ ਕੇ ਘੋੜੇ ਚੜ ਫੇਰੇ ਜੀ। ਕਿਹੜਾ ਜੋ ਜੰਮਿਆ ਐਸੇ ਫਾਈਟਰ ਨੂੰ ਘੇਰੇ ਜੀ, ਜਿਹੜਾ ਅੜਿਆ ਹੂਲਾ ਦੇ ਐਸੇ ਵਰ ਕਰਦਾ ਜੀ। ਸੰਗੀ ਵਿੱਚ ਸੋਰਡ ਮਾਰੇ ਹਿਚਕੀਆਂ ਭਰਦਾ ਜੀ, ਸੰਗੀ ਵਿੱਚ ਨਾਈਫ ਮਾਰਦਾ।
ਐਸੇ ਸ਼ਹੀਦ ਕੌਮ ਨੂੰ ਚੇਤੇ ਸਦਾ ਆਵਦੇ, ਜਿੰਦਰ ਜੇ ਲੈ ਲਖਾਰੀ ਕਵਿਤਾ ਬਣਾਵਦੇ। ਸੁਣ ਲਓ ਬਰਗਾੜੀ ਵਾਲੇ ਝੋਕ ਸ਼ਬਦ ਗਾਵਦੇ, ਸੂਰਮੇ ਜੰਮਦੇ ਰਹਿੰਦੇ ਸਾਹਾਂ ਦੇ ਗੇੜ ਜੋ, ਰਫਲਾਂ ਤੋਂ ਤੋੜੇ ਵਾਲੀਆਂ ਚੱਲਣ ਗਰਨੇਡ ਜੋ, ਰਫਲਾਂ ਤੋਂ ਤੋੜੇ ਵਾਲੀਆਂ।
ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਆਖਰੀ ਸਵਾਸਾਂ ਤੱਕ ਚਮਕੌਰ ਦੀ ਗੜ੍ਹੀ ਵੱਲ ਕਿਸੇ ਨੂੰ ਅੱਖ ਭਰ ਕੇ ਨਹੀਂ ਦੇਖਣ ਦਿੱਤਾ। ਜਦੋਂ ਬਾਬਾ ਜੀਵਨ ਸਿੰਘ ਸਾਹਿਬ ਵੀ ਸ਼ਹਾਦਤ ਦਾ ਜਾਮ ਪੀ ਗਿਆ।